इधर से झगड़ा हुआ, मेरे बच्चे थे।
नाम क्या तुम्हारा?
अंशी है।
अंशी।
हाँ।
क्या बात हुई है?
वहाँ पर बैठे हुए थे हम तो इसको दवाई दिला के लेके आए थे, हाँ ना, और ये मेरे बच्चे थे दोनों। वो झगड़ा हुआ ना, अब ये लड़की तो मेरी यहाँ पर हुआ, मैं सोलह दिया था। अरे बच्चों को लेके मैं चाय पिलाने के लिए वहाँ से बात दे दिया, चाय पिलाने के लिए, मेरे को चाय पिलाएंगे बच्चे। अब इतने से होता इधर से काली थार आई थी, उसको भी, और वो बंदे इधर भी खड़े होते हैं, उधर भी खड़े होते हैं। वो तो आज जैसे आया ना, जैसे वो गाड़ी पे कोई ईंट की मार रहे, पत्थर की मार रहे हैं, वो क्या क्या कर रहे हैं, जिस तरह तो कोई क्या क्या चला रहे हैं, खूना खून हो गया इधर के। वो दस बारह गाड़ी थी बाबू। हाँ। फिर जितने हम तो फिर मैंने तो उधर तो ध्यान नहीं दिया मैंने, और मेरे दोनों बच्चे को पकड़ के और इसको पकड़ के मैं इधर साइड में आ गए। मैं तो
एक दूसरे को गोली चल- चला रहे थे दोनों?
हाँ, उधर चला रहे थे वो, उधर उधर।
अच्छा।
हाँ, उधर उसका तो वहाँ सब लोगों ने सुना इधर। हाँ, सब लोगों ने सुना उसका तो उधर चल रहे थे वो गोली।
कितनी गोली चलाई, कुछ पता है?
दो, मेरे को तो एक बार का ही ध्यान है, फिर तो मैं बच्चे को लेकर इधर साइड। हाँ हाँ, ध्यान है ना। हाँ।
गोली कितनी बार सुनी?
दो बार।
दो बार।
फिर मैं इधर चले गए थे मेरे बच्चे को पकड़ के।
ਤੋੜ ਭੰਨ ਕਰ ਦਿੱਤੀ ਉਹਨਾਂ ਦੀ ਤੇ ਨਾਲੇ ਵਿੱਚ ਟਕੂਏ ਪਰਸੇ ਮਾਰੇ ਉਹਨਾਂ ਦੇ ਚੰਗੇ ਚੰਗੇ।
ਨਹੀਂ, ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਦੋ ਫਾਇਰ ਦੋ ਫਾਇਰ ਕੀਤੇ।
ਇੱਕ ਚੱਲੀ ਆ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆਏ ਸੀ?
ਉਹ ਜਿਹੜੇ ਕਾਲੀ ਗੱਡੀ ਵਾਲੇ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ?
ਆ ਉਹਨਾਂ ਚਲਾਈ।
ਅੱਛਾ, ਇੱਕ ਫਾਇਰ ਕੀਤਾ ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀ?
ਹਾਂ, ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀ।
ਹਾਂ,
ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਗਈ ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਹੈ?
ਮੋ- ਮੋਟਰਸਾਈਕਲ ਵਾਲੇ ਮਾ- ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ ਗੱਡੀ ਵਾਲੇ?
ਹਾਂ, ਗੱਡੀ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ।
ਅੱਛਾ, ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ ਚਲਾਈ।
ਗੱਡੀ ਵਾਲੇ ਨੇ ਚਲਾਈ ਹੈ।
ਹਾਂ, ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੱਧਰੋਂ ਆਈਆਂ ਇਹ ਗੱਡੀ? ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ।
ਪੰਜ ਸੱਤ ਜਾਣੇ। ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ ਵੀ ਚਾਰ ਪੰਜ ਜਣੇ ਸੀਗੇ।
ਅੱਛਾ, ਚਾਰ ਪੰਜ ਮੋਟਰਸਾਈਕਲ ਸੀਗੇ।
ਹਾਂ।
ਕੀ ਨਾਂ ਜੀ ਆਪਣਾ?
ਮੈਂ ਨਾ ਹੈ ਜੋਨ।
ਤੁਸੀਂ ਆਪਣੀ ਅੱਖੀਂ ਦੇਖਿਆ ਸਾਰਾ ਕੁਝ ਮਾਹੌਲ ਚੱਲ?
ਮੈਂ ਜਦੋਂ ਫਾਇਰ ਹੋਇਆ ਆਪਾਂ ਦੌੜ ਗਏ ਫਿਰ ਬਾਹਰ।
ਅੱਛਾ, ਫਾਇਰ ਵੀ ਕੀਤੇ ਉਹਨਾਂ ਨੇ?
ਹਾਂ, ਇੱਕ ਫਾਇਰ ਕੀਤਾ, ਮੈਂ ਫਿਰ ਦੌੜ ਗਿਆ।
ਲੜਾਈ ਹੋਈ ਕਿਹੜੀ ਗੱਲ ਤੋਂ, ਪਤਾ ਲੱਗਿਆ ਕੁਝ?
ਕੁਛ ਵੀ ਨਹੀਂ, ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾਣਦੇ ਕਿਸੇ ਨੂੰ।
ਨਹੀਂ, ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ? ਕੋਈ ਗੱਡੀ ਹਿੱਟ ਹੋਈ ਹੈ, ਕੋਈ ਐਕਸੀਡੈਂਟ ਹੋਇਆ ਉੱਦਾਂ?
ਕੋਈ ਦੱਸਿਆ ਹੀ ਕੋਈ ਨਹੀਂ। ਇੱਥੇ ਆ ਕੇ ਗੱਡੀ ਮਾੜੀ ਜਿਹੀ ਦੋ ਮਿੰਟ ਖੜੀ ਆ ਮਗਰ ਇਹ।
ਸ਼ਾਨ ਦੇ ਤੋੜ ਭੰਨ ਕਰਤੀ ਮੁੰਡੇ।
ਮਾਮਲਾ ਜੀ ਕੋਈ ਰਾਹਗੀਰ ਸੀਗਾ ਜਾਂਦਾ, ਉਹਨਾਂ ਦੀ ਕੋਈ ਆਪਸ ਵਿੱਚ ਹੀ ਰੰਜਿਸ਼ ਹੋ ਗਈ ਜਾਂ ਕਿੱਦਾਂ, ਉਹਦੇ ਪਿੱਛੇ ਸਾਡਾ ਪ- ਅੱਗੇ ਨਾਕਾ ਲੱਗਾ ਸੀਗਾ ਪਠਾਨਕੋਟ ਚੌਂਕ ਦੇ ਵਿੱਚ ਤੇ ਉਹ ਬੰਦੇ ਨੂੰ ਕੁੱਟ ਰਹੇ ਸੀਗੇ। ਸਾਨੂੰ ਕਿਤੇ ਰਾਹਗੀਰ ਨੇ ਜਾ ਕੇ ਦੱਸਿਆ ਵੀ ਬੰਦੇ ਨੂੰ ਉਹ ਵੱਢ ਟੁੱਕ ਕਰ ਰਹੇ ਆ ਤੇ ਅਸੀਂ ਉਹਦੇ ਪਿੱਛੇ ਗਏ। ਉਹਨੇ ਪੰਜ ਫਾਇਰ ਉਹ ਬੰਦੇ ਤੇ ਕੀਤੇ ਤੇ ਚਾਰ ਜਾਂ ਪੰਜ ਫਾਇਰ ਤੇ ਜਿਹਦੇ ਵਿੱਚੋਂ ਇੱਕ ਜਿੰਦਾ ਰੌਂਦ ਬਰਾਮਦ ਕਰ ਲਿਆ ਤੇ ਦੋ ਤ- ਚੱਲੇ ਹੋਏ ਕਾਰਤੂਸ ਬਰਾਮਦ ਕੀਤੇ ਆ। ਉਹ ਮੇਰੇ ਕੋਲ ਆ ਇਸ ਵੇਲੇ। ਉਹ ਬੰਦੇ ਟਰਾਂਸਪੋਰਟ ਨਗਰ ਵੱਲ ਨੂੰ ਫਾਇਰ ਕਰਦੇ ਚਲ ਗਏ ਆ ਤੇ ਜਿਹੜਾ ਜ਼ਖਮੀ ਆ ਬੰਦਾ, ਉਹ ਅਸੀਂ ਕਪੂਰ ਹਸਪੀਟਲ ਦਾਖਲ ਕਰਾਤਾ ਜੀ ਚੱਕ।
ਕਿੰਨੇ ਬੰਦੇ ਜ਼ਖਮੀ ਹੈ?
ਬੰਦਾ ਜੀ ਇਸ ਵੇਲੇ ਸਾਡੇ ਕੋਲ ਇੱਕ ਆ, ਬਾਕੀ ਹੋ ਸਕਦੇ ਅੱਗੇ ਪਿੱਛੇ ਦੌੜ ਗਏ ਹੁਣ ਤੋਂ ਕਹਿ ਨਹੀਂ ਸਕਦੇ।
ਕੀ ਗੱਡੀ ਦੇ ਵਿੱਚ ਕਿੰਨੇ ਜਾਣੇ ਸੀ?
ਉਹ ਜੀ ਪੰਜ ਛੇ ਬੰਦੇ ਸੀਗੇ।
ਕਿ ਕੀ ਉਹਨਾਂ ਨੇ ਪਹਿਲੇ ਹਮਲਾ ਕੀਤਾ ਤੇਜ਼ ਹਥਿਆਰਾਂ ਦੇ ਨਾਲ ਜਾਂ ਸਿੱਧੇ ਫਾਇਰ ਹੀ ਕੀਤੇ?
ਪਹਿਲਾਂ ਜੀ ਉਹ ਮੁੰਡੇ ਦੇ ਕਿਰਪਾਨਾਂ ਜਾਂ ਕੁੱਟਮਾਰ ਕੀਤੀ ਆ। ਜਦੋਂ ਅਸੀਂ ਦੂਰੀ ਤੇ ਸੀਗੇ ਤੇ ਉਹਨੇ ਫਾਇਰ ਕੀਤਾ ਤੇ ਫਾਇਰ ਕਰਦੇ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਿਆ ਕਾਰ।
ਕੀ ਇਹ ਗੈਂਗਵਾਰ ਲੱਗਦੀ ਹੈਗੀ ਹੈ?
ਗੈਂਗਵਾਰ ਹੋ ਸਕਦੀ ਆ ਜੀ, ਉਹਨਾਂ ਨੂੰ ਪਤਾ ਲੱਗੂਗਾ, ਮੁੰਡਾ ਆਇਓ, ਤਫਤੀਸ਼ ਕਰ ਸਕਦੇ ਆ ਜੀ।
ਫੁਟੇਜ ਆਇਆ ਕੋਈ?
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਜਾਂ ਕੁਛ ਆਇਆ ਹੈ?
ਫੁਟੇਜ ਵਗੈਰਾ?
ਨਹੀਂ ਜੀ, ਉਹਦੇ ਵਿੱਚ ਕੈਮਰੇ 'ਚ ਪਤਾ ਲੱਗ ਸਕਦਾ ਵੀ ਕਿੱਥੇ ਵਾਕਿਆ ਹੋਇਆ।
ਜੀ।
ਹਾਂਜੀ, ਅਸੀਂ ਕੋਈ ਮੂਵੀ ਨਹੀਂ ਬਣਾਈ, ਨਾ ਸਾਡੇ ਕੋਲ ਸਿਗਾਇਟੀ ਜਲਦੀ ਦੇ ਵਿੱਚ ਰੋਜ਼ ਰੂਪ ਬਰਾਮਦ ਕਰ ਲਿੱਤੇ।
ਠੀਕ ਹੈ।